ਮੈਂ ਨਾ ਇੱਕ ਪੋਸਟ ਪਾਈ ਸੀ ਤੇ ਹਜ਼ਾਰਾਂ ਵੀਰਾਂ ਦੇ ਮੈਸੇਜ ਆਏ ਕਿ ਤੁਸੀਂ ਭੂਮੀ ਆਮਲਾ ਦੀ ਪਛਾਣ ਨਹੀਂ ਕਰਾਈ, ਇਕੱਲੀ ਪੁਨਰਨਵਾ ਦੀ ਕਰਾਈ ਹੈ। ਇੱਥੇ ਦੋਨੇ ਬੂਟੀਆਂ ਇਕੱਠੀਆਂ ਲੱਗੀਆਂ ਨੇ। ਆਹ ਹੈ ਜੀ ਭੂਮੀ ਆਮਲਾ। ਇਹ ਇਸ ਤੋਂ ਵੱਡਾ ਨਹੀਂ ਹੁੰਦਾ ਇਹਦੇ ਬੂਟੇ, ਔਰ ਇਹਦੇ ਪੁੱਠੇ ਪਾਸੇ ਨਾ ਦਾਣੇ ਬਣੇ ਹੁੰਦੇ, ਪੱਤਿਆਂ ਦੇ ਪੁੱਠੇ ਪਾਸੇ ਛੋਟੇ ਛੋਟੇ ਬਰੀਕ ਬਰੀਕ ਦਾਣੇ ਹੁੰਦੇ ਆ, ਆਹ ਜਿਹੜੇ। ਤੇ ਇਹ ਤੁਸੀਂ, ਆਹ ਹੈਗੀ ਜੀ ਪੁਨਰਨਵਾ। ਇਹ ਲੰਬੀਆਂ ਲੰਬੀਆਂ ਇੱਦਾਂ ਵੇਲਾਂ ਜਿਹੀਆਂ ਇੱਦਾਂ ਲਟਕੀਆਂ ਹੁੰਦੀਆਂ ਨੇ ਆਮ ਪੁਰਾਣੇ ਕੋਠਿਆਂ ਦੇ ਉੱਪਰ। ਆਹ ਅਸ਼ਵਗੰਧਾ ਜੀ, ਇਹਦੀ ਵੀ ਪਛਾਣ ਕਰ ਲਓ, ਇਹਨੂੰ ਲਾਲ ਲਾਲ ਡੋਡੀਆਂ ਨਿਕਲਦੀਆਂ ਨੇ। ਤੇ ਇਹਨਾਂ ਦਾ ਤੁਸੀਂ ਕਾੜ੍ਹਾ ਬਣਾ ਕੇ ਪੀਓ, ਤੁਹਾਡੇ ਲਿਵਰ ਤੇ ਗੁਰਦਿਆਂ ਵਾਸਤੇ ਬਹੁਤ ਤਗੜਾ ਟੌਨਿਕ ਹੈ। ਕਿਸੇ ਵੀ ਬਿਮਾਰੀ ਦਾ, ਹਰ ਬਿਮਾਰੀ ਦਾ ਇਲਾਜ ਕਰ ਦਿੰਦਾ, ਜਿੱਦਾਂ ਮਰਜ਼ੀ ਤੁਹਾਡਾ ਲੀਵਰ ਖਰਾਬ ਹੋਏ ਤੇ ਬਾਰ-ਬਾਰ ਪੱਥਰੀਆਂ ਬਣਦੀਆਂ ਹੋਣ, ਇਹਨੂੰ ਸਟੋਨ ਬ੍ਰੇਕਰ ਵੀ ਕਿਹਾ ਜਾਂਦਾ ਹੈ ਭੂਮੀ ਆਮਲਾ ਨੂੰ। ਇਸ ਦੀ ਵੱਧ ਤੋਂ ਵੱਧ ਵਰਤੋਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।